ਕਾਂਗਰਸ ਆਈ ਅੰਮ੍ਰਿਤਸਰ ਦਿਹਾਤੀ ਦੇ ਵਾਈਸ ਪ੍ਰਧਾਨ ਸ਼੍ਰੀ ਬਲਵਿੰਦਰ ਪਾਲ ਸ਼ਰਮਾ, ਜੋ ਕਿ ਬੀਤੇ ਦਿਨੀ ਹਮੇਸ਼ਾ ਲਈ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਸਨ, ਜਿਨ੍ਹਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ All India Anti Terrorist Front ਦੇ ਚੇਅਰਮੈਨ ਸਰਦਾਰ ਮਨਿੰਦਰਜੀਤ ਸਿੰਘ ਜੀ ਬਿੱਟਾ ਅੱਜ ਉਹਨਾਂ ਦੇ ਗ੍ਰਹਿ ਪਿੰਡ ਮਾਨਾਂਵਾਲਾ ਕਲਾ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਪਹੁੰਚ ਕੇ ਸਵਰਗਵਾਸੀ ਬਲਵਿੰਦਰ ਪਾਲ ਸ਼ਰਮਾ ਦੇ ਵੱਡੇ ਸੁਪੁੱਤਰ ਪਵਨ ਕੁਮਾਰ, ਇੰਦਰਜੀਤ ਕੁਮਾਰ ਅਤੇ ਹਰੀ ਨਾਰਾਇਣ ਨਾਲ ਉਹਨਾਂ ਨੇ ਕਾਰਜਕਾਲ ਦੌਰਾਨ ਕੀਤੀਆਂ ਗਈਆਂ ਚੰਗੀਆਂ ਕਾਰਗੁਜ਼ਾਰੀਆਂ ਦੇ ਝਾਤ ਪਾਉਂਦਿਆਂ ਉਹਨਾਂ ਦੀ ਬਜ਼ੁਰਗ ਮਾਤਾ ਕੋਲੋਂ ਅਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਸਮੂਹ ਰਾਮਪਾਲ ਪਰਿਵਾਰ ਮੈਂਬਰਾਂ ਨੂੰ ਭਰੋਸਾ ਦਿਵਾਇਆ ਕਿ ਅਸੀਂ ਹਮੇਸ਼ਾ ਇਸ ਪਰਿਵਾਰ ਨਾਲ ਖੜੇ ਸੀ ਅਤੇ ਹਮੇਸ਼ਾ ਦੁੱਖ ਸੁੱਖ ਵਿੱਚ ਖੜੇ ਰਹਾਂਗੇ। ਇਸ ਮੌਕੇ ਮਨਿੰਦਰਜੀਤ ਸਿੰਘ ਬਿੱਟਾ ਜੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਵਰਗਵਾਸੀ ਬਲਵਿੰਦਰ ਪਾਲ ਸ਼ਰਮਾ ਨਾਲ ਮੇਰਾ ਬਹੁਤ ਪੁਰਾਣਾ ਤੇ ਬਚਪਨ ਦਾ ਰਿਸ਼ਤਾ ਸੀ। ਜਦੋਂ ਅਸੀਂ ਅਮਨ ਸ਼ਾਂਤੀ ਦਾ ਸੰਘਰਸ਼ ਸ਼ੁਰੂ ਕੀਤਾ ਤਾਂ ਉਸ ਸਮੇਂ ਕੋਈ ਵੀ ਸੜਕਾਂ ਤੇ ਨਹੀਂ ਉਤਰਦਾ ਸੀ। ਉਹਨਾਂ ਨੇ ਹਮੇਸ਼ਾ ਇਸ ਸੰਘ- ਸੰਘਰਸ਼ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ, ਇਸ ਲਈ ਸਾਨੂੰ ਬਹੁਤ ਵੱਡਾ ਸਦਮਾ ਲੱਗਾ ਹੈ। ਇਸ ਲਈ ਅਸੀਂ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰਦੇ ਹਾਂ। ਅੰਮ੍ਰਿਤਸਰ ਤੋਂ ਜਸਵੀਰ ਸਿੰਘ ਭੋਲਾ ਦੀ ਖਾਸ ਰਿਪੋਰਟ।
ਅੱਜ ਕਿਹੜੇ ਸਬੰਧ ਦੇ ਵਿੱਚ ਮਾਨਾਂਵਾਲੇ ਪਹੁੰਚੇ ਜੀ?
ਮੇਰਾ ਮਾਨਾਂਵਾਲੇ ਨਾਲ ਇੱਕ ਬੜਾ ਪੁਰਾਣਾ ਬਚਪਨ ਤੋਂ ਰਿਸ਼ਤਾ ਹੈ। ਸਰਦਾਰ ਬਲਵਿੰਦਰ ਸਿੰਘ ਜੀ ਸਰਪੰਚ, ਜਿਨ੍ਹਾਂ ਨਾਲ ਮੇਰਾ ਬਚਪਨ ਤੋਂ ਪਰਿਵਾਰ ਨਾਲ, ਉਹਨਾਂ ਨਾਲ ਔਖੀ ਘੜੀ ਦਾ ਰਿਸ਼ਤਾ ਹੈ। ਜਦੋਂ ਆਪਾਂ ਕੁਝ ਵੀ ਨਹੀਂ ਸੀ, ਆਪਾਂ ਇੱਕ ਪੰਜਾਬ ਦੀ ਅਮਨ ਸ਼ਾਂਤੀ ਦੀ ਇੱਕ ਸੰਘਰਸ਼ ਸ਼ੁਰੂ ਕੀਤਾ ਸੀ ਕਿ ਪੰਜਾਬ ਦੇ ਭੈਣਾਂ ਦੇ ਸੁਹਾਗਾਂ ਦੀ ਰੱਖਿਆ ਹੋਵੇ, ਬੱਚਿਆਂ ਨੂੰ ਯਤੀਮ ਹੋਣ ਤੋਂ ਬਚਾਇਆ ਜਾਵੇ। ਉਸ ਵੇਲੇ ਕੌਣ ਸੜਕਾਂ ਤੇ ਆਉਂਦਾ ਸੀ? ਸਭ ਡਰ ਕੇ ਲੋਕ ਘਰ ਬੈਠੇ ਸੀ। ਸਿਰਫ ਸਿਰਫ ਬਲਵਿੰਦਰ ਜੀ ਸਨ ਮੇਰੇ ਵੱਡੇ ਭਰਾਵਾਂ ਵਾਂਗੂ। ਇਹਨਾਂ ਨੇ ਸਾਡੇ ਨਾਲ ਕਦਮ ਨਾਲ ਕਦਮ ਮਿਲਾਇਆ ਤੇ ਪੰਜਾਬ 'ਚ ਅਮਨ ਸ਼ਾਂਤੀ ਦਿੱਤਾ। ਮੈਨੂੰ ਬੜਾ ਅਫਸੋਸ ਹੈ, ਮੇਰਾ ਦੋਸਤ ਵੀ, ਮੇਰੇ ਵੱਡੇ ਭਰਾ ਵੀ ਸਾਡੇ ਤੋਂ ਵਿਛੜ ਗਏ। ਬਹੁਤ ਵੱਡਾ ਸਦਮਾ ਪਰਿਵਾਰ ਨੂੰ ਸਾਨੂੰ ਲੱਗਾ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਸਾਨੂੰ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਲ ਬਖਸ਼ੇ। ਬੰਦੇ ਮਾਤਰਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।